Siberia ਦੀ ਪਰਮਾਫਰੋਸਟ ਵਿੱਚੋਂ ਅਜਿਹੀ ਬਿੱਲੀ ਮਿਲੀ ਏ ਜੋ ਲਗਭਗ 35,000 ਸਾਲ ਪੁਰਾਣੀ ਹੈ। ਹਾਂਜੀ, ਦਰਅਸਲ ਇਹ sabertooth cat ਦਾ ਬੱਚਾ ਏ ਜੋ ਲਗਭਗ ਪੂਰੀ ਤਰ੍ਹਾਂ ਪ੍ਰੀਜ਼ਰਵ ਹੈ। ਇਹ ਖੋਜ ਬਹੁਤ ਵੱਡੀ ਗੱਲ ਹੈ ਕਿਉਂਕਿ ਅਜੇ ਤੱਕ ਵਿਗਿਆਨੀਆਂ ਨੂੰ ਸਿਰਫ ਫੋਸਿਲਾਈਜ਼ਡ ਹੱਡੀਆਂ ਤੇ ਪੈਰਾਂ ਦੇ ਨਿਸ਼ਾਨਾਂ ਤੋਂ ਹੀ ਇਹਨਾਂ ਬਿੱਲੀਆਂ ਬਾਰੇ ਜਾਣਕਾਰੀ ਸੀ, ਪਰ ਹੁਣ ਇਸ ਮੰਮੀਫਾਈਡ ਬਿੱਲੀ ਦੇ ਮਿਲਣ ਤੋਂ ਬਾਅਦ ਵਿਗਿਆਨੀਆਂ ਕੋਲ ਇਸ ਦਾ ਮਾਸ, ਫਰ, ਪੰਜੇ ਤੇ ਮੁੱਛਾਂ ਤੱਕ ਦੇ ਉਦਾਹਰਣ ਹਨ ਜੋ ਬਿਲਕੁਲ ਸਹੀ ਸਲਾਮਤ ਨੇ। ਪਰਮਾਫਰੋਸਟ ਅਸਲ ਵਿੱਚ ਜੰਮੀ ਹੋਈ ਜ਼ਮੀਨ ਹੁੰਦੀ ਹੈ ਜੋ ਇਨਸਾਨਾਂ ਜਾਂ ਜਾਨਵਰਾਂ ਨੂੰ ਹਜ਼ਾਰਾਂ ਸਾਲਾਂ ਤੱਕ ਸੰਭਾਲ ਕੇ ਰੱਖਣ ਲਈ ਇੱਕਦਮ ਪਰਫੈਕਟ ਹੁੰਦੀ ਹੈ। ਇਸ ਖੋਜ ਉੱਤੇ ਵਿਗਿਆਨੀਆਂ ਦਾ ਕਹਿਣਾ ਹੈ ਕਿ ਇਹ ਬਿੱਲੀ ਦਾ ਬੱਚਾ ਲਗਭਗ 3 ਹਫ਼ਤਿਆਂ ਦਾ ਸੀ ਜਦੋਂ ਇਸ ਦੀ ਮੌਤ ਹੋਈ। ਇਸ ਦਾ ਵੱਡਾ ਮੂੰਹ, ਛੋਟੇ ਕੰਨ ਤੇ ਮਜ਼ਬੂਤ ਗਰਦਨ ਇਸ ਨੂੰ ਅੱਜ ਦੀਆਂ ਬਿੱਲੀਆਂ ਤੋਂ ਬਹੁਤ ਅਲੱਗ ਬਣਾਉਂਦੇ ਹਨ। ਇੰਟਰਸਟਿੰਗ ਗੱਲ ਇਹ ਵੀ ਆ ਕਿ ਪੈਲੀਓਂਟੋਲੋਜੀ ਯਾਨੀ ਜੀਵ ਵਿਗਿਆਨ ਦੇ ਇਤਿਹਾਸ ਵਿੱਚ ਪਹਿਲੀ ਵਾਰ ਕਿਸੇ ਵਿਲੁਪਤ ਜੀਵ ਨੂੰ ਇੰਨੇ ਡਿਟੇਲ ਵਿੱਚ ਸਟੱਡੀ ਕੀਤਾ ਗਿਆ ਹੈ ਜਿਸ ਦਾ ਮਾਡਰਨ ਜਾਨਵਰਾਂ ਨਾਲ ਕੋਈ ਵੀ ਮੇਲ ਨਹੀਂ ਹੈ। ਸਮਝ ਲਵੋ, ਇਹ ਬਿੱਲੀ ਦਾ ਬੱਚਾ ਕਿਸੇ ਵੀ ਮੌਜੂਦਾ ਬਿੱਲੀ ਤੋਂ ਬਿਲਕੁਲ ਵੱਖਰਾ ਹੈ। ਹੁਣ ਸਵਾਲ ਇਹ ਹੈ ਕਿ ਕੋਈ ਇਨਸਾਨ ਇਸ ਨੂੰ ਮੁੜ ਜਿਉਂਦੇ ਕਰਨ ਦੀ ਕੋਸ਼ਿਸ਼ ਕਰੂੰਗਾ ਜਾਂ ਨਹੀਂ? ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ। ਧੰਨਵਾਦ।